ਤਾਂ ਗੱਲ ਕਰਾਂਗੇ ਜੀ 22 ਸਤੰਬਰ ਦੀ। 22 ਸਤੰਬਰ ਨੂੰ GST ਦੀਆਂ ਨਵੀਆਂ ਦਰਾਂ ਲਾਗੂ ਹੋਣ ਜਾ ਰਹੀਆਂ ਨੇ, ਜਿਹਦੇ ਚੱਲਦੇ ਜਿੰਨੇ ਵੀ ਵੇਰਕਾ ਦੇ ਉਤਪਾਦ ਨੇ, ਜਿਵੇਂ ਦੁੱਧ, ਘਿਓ, ਪਨੀਰ, ਇਹ ਸਸਤੇ ਹੋਣ ਜਾ ਰਹੇ ਨੇ। ਹੁਣ ਕਿੰਨੇ ਕਿੰਨੇ ਕੁ ਇਹ ਸਸਤੇ ਹੋਣਗੇ, ਤੁਹਾਨੂੰ ਜਾਣਕਾਰੀ ਦੇ ਦਿੰਦੇ ਆ 22 ਸਤੰਬਰ ਤੋਂ, ਕਿਉਂਕਿ GST ਦੀਆਂ ਦੋ ਸਲੈਬਾਂ ਰਹਿ ਜਾਣਗੀਆਂ। ਪਹਿਲਾਂ ਚਾਰ ਸੀਗੀਆਂ, ਜੋ ਵੱਖ-ਵੱਖ ਤਰ੍ਹਾਂ ਦਾ ਇਹ ਕਹਿ ਲਓ ਵੀ ਕਰ ਲੱਗਦਾ ਸੀ, ਟੈਕਸ ਲੱਗਦਾ ਸੀ। ਤਾਂ ਹੁਣ ਇਹਦੇ ਵਿੱਚ 22 ਸਤੰਬਰ ਤੋਂ ਜਿਹੜਾ ਵੇਰਕਾ ਘਿਓ ਹੈ, ਉਹ 30 ਤੋਂ 35 ਰੁਪਏ ਪ੍ਰਤੀ ਲੀਟਰ ਸਸਤਾ ਜਿਹੜਾ ਤੁਹਾਨੂੰ ਮਿਲੂਗਾ। ਇਸ ਤੋਂ ਇਲਾਵਾ ਟੇਬਲ ਬਟਰ, ਇਹਦੀ ਕੀਮਤ ਹੈ ਜਿਹੜੀ 30 ਰੁਪਏ ਪ੍ਰਤੀ ਕਿਲੋਗ੍ਰਾਮ, ਅਨਸਾਲਟੇਡ ਬਟਰ, ਇਹਦੀ ਕੀਮਤ 35 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਪ੍ਰੋਸੈਸਡ ਪਨੀਰ ਦੀ ਕੀਮਤ 20 ਰੁਪਏ ਪ੍ਰਤੀ ਕਿਲੋਗ੍ਰਾਮ ਅਤੇ UHT ਦੁੱਧ ਸਟੈਂਡਰਡ ਟੋਨਡ ਅਤੇ ਡਬਲ ਟੋਨਡ, ਇਹਦੀ ਕੀਮਤ ਹੈ ਜਿਹੜੀ 2 ਰੁਪਏ ਪ੍ਰਤੀ ਲੀਟਰ ਘਟਾਈ ਜਾਵੇਗੀ। ਇਸ ਤੋਂ ਇਲਾਵਾ ਜਿਹੜੇ ਹੋਰ ਉਤਪਾਦ ਨੇ ਵੇਰਕਾ ਦੇ, ਜਿਵੇਂ ਆਈਸਕ੍ਰੀਮ ਆ ਗਈ, ਗੈਲਨ ਆ ਗਿਆ, ਬ੍ਰਿਕਾ ਆ ਗਿਆ, ਟਾਬਾ ਆ ਗਿਆ, ਤਾਂ ਇਹ ਜਿਹੜੇ ਹੋਰ ਸਾਰੇ ਉਤਪਾਦ ਨੇ, ਇਹਨਾਂ ਦੀਆਂ ਕੀਮਤਾਂ ਦੇ ਵਿੱਚ 10 ਰੁਪਏ ਪ੍ਰਤੀ ਲੀਟਰ ਦੀ ਕਮੀ ਹੈ ਜਿਹੜੀ ਹੋ ਜਾਵੇਗੀ ਤੇ ਪਨੀਰ ਹੈ ਜਿਹੜਾ, ਇਹਦੀ ਕੀਮਤ 15 ਰੁਪਏ ਪ੍ਰਤੀ ਕਿਲੋਗ੍ਰਾਮ ਹੈ ਜਿਹੜੀ ਉਹ ਘਟਾਈ ਗਈ ਹੈ। ਤਾਂ ਇਹ ਘਟੀਆਂ ਕੀਮਤਾਂ ਲਾਗੂ ਹੋਣਗੀਆਂ 22 ਸਤੰਬਰ ਤੋਂ।